ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਸਾਰੇ ਵੀਰਾਂ ਦੇ? ਦੇਖ ਲਓ ਇੰਨਾ ਫਰਕ ਆ। ਆਪਾਂ ਨਾ ਇੱਥੇ ਆਹ ਅੱਠ ਦਸ ਕਿੱਲਿਆਂ ਦੇ ਵਿੱਚ ਉਹ ਨਹੀਂ ਸੀ ਪਾਈ ਦਵਾਈ ਲੋਟਸ। ਲੋਟਸ ਨਾ ਪਾਉਣ ਕਾਰਨ ਹੁਣ ਜਦੋਂ ਮੀਂਹ ਪੈ ਗਿਆ ਉਦੋਂ ਬਾਅਦ ਮੱਕੀ ਦੇ ਉੱਤੇ ਆ ਕੱਖ ਹੋ ਗਏ ਦੇਖੋ, ਜਿਹੜੇ ਜਿਹੜੇ ਖੱਤਿਆਂ 'ਚ ਨਹੀਂ ਪਾਈ। ਇੱਥੇ ਨਹੀਂ ਸੀ ਪਾਈ ਕਿਉਂਕਿ ਇਹਨਾਂ 'ਚ ਹੈ ਨਹੀਂ ਸੀਗਾ ਉਦੋਂ ਕੱਖ ਵੀ, ਹਨਾ। ਤੇ ਇੱਕ ਉਦੋਂ ਘੋਲ ਕਰਕੇ ਵੀ ਦਵਾਈ ਮੁੱਕ ਗਈ ਸੀ, ਮੈਂ ਕਿਹਾ ਚੱਲ ਰਹਿਣ ਦੇ ਕੋਈ ਗੱਲ ਨਹੀਂ, ਹਨਾ, ਵੀ ਕੱਲ੍ਹ ਨੂੰ ਲੈ ਆਵਾਂਗੇ। ਉਹ ਜਿਹੜੇ ਖੱਤੇ ਛੱਡੇ ਸੀ ਵੀ ਲੋਟਸ ਦਾ ਇੰਨਾ ਫਾਇਦਾ ਵਾ ਵੀ ਐਂਡ ਤੱਕ ਖੱਤੇ ਸਾਫ਼ ਰੱਖਿਆ ਲੋਟਸ ਨੇ ਸਾਰੇ। ਆ ਇੱਥੇ ਹੀ ਆ ਇੱਕ ਦੋ ਕਿਆਰੇ ਆ ਵਾ ਤੇ ਦੋ ਤਿੰਨ ਕਿਆਰੇ ਉੱਧਰ ਜਿਨ੍ਹਾਂ 'ਚ ਕੱਖ ਹੋਇਆ, ਹਨਾ। ਤੇ ਨਹੀਂ ਖੱਤੇ ਪੂਰੇ ਵਧੀਆ ਸਾਫ਼ ਰਹੇ ਆ। ਆ ਦੇਖ ਲਓ ਇਹਦੇ ਵਿੱਚ ਕੱਖ ਹੋਇਆ ਹੋਇਆ ਵਾ। ਤੇ ਚਲੋ ਰੋਟਾਵੇਟਰ ਫੇਰ ਦੇਣਾ ਅੱਜ, ਹੋ ਜਾਣਗੇ ਠੀਕ। ਬਾਕੀ ਲਾ ਰਾਤ ਲਾਈਟ ਆਈ ਆ ਬਾਰਾਂ ਵਜੇ। ਪਹਿਲਾਂ ਦੇਖਣੇ ਸੀਗੇ ਗੇੜੇ ਵੀ ਟਰਾਂਸਫਾਰਮ ਦੇ ਸਿੱਧੇ ਆ, ਚਲੋ ਸਿੱਧੇ ਸੀਗੇ ਕਿਉਂਕਿ ਨਵਾਂ ਧਰਿਆ ਟਰਾਂਸਫਾਰਮ, ਠੀਕ ਹੀ ਸੀ ਗੇੜੇ ਗੂੜੇ। ਤੇ ਚੱਲ ਪਈਆਂ ਮੋਟਰਾਂ। ਰਾਤ ਮੋਟਰਾਂ ਚੱਲਣ ਨਾਲ ਇੱਕ ਕਿਆਰਾ ਆਹ ਭਰ ਗਿਆ, ਉੱਪਰਲੀ ਭਰ ਗਈ ਖੱਤੀ ਜੀ। ਉਧਰ ਦੇਖਣ ਚੱਲਿਆ ਰੈਂਪੀ ਵੀ ਉਧਰ ਵੀ ਭਰਿਆ ਹੋਊਗਾ। ਤੇ ਉਹ ਪਰਲੀਆਂ ਮੋਟਰਾਂ ਤੇ ਵੀ ਭਰ ਗਿਆ ਇੱਕ ਇੱਕ ਕਿਆਰਾ, ਉਹ ਵੀ ਕਰਦੇ ਆ। ਜਿਹੜੇ ਵਿੱਚ ਰਹਿ ਗਏ ਉਹਨਾਂ ਨੂੰ ਜਨਰੇਟਰ ਲਾ ਕੇ ਸਿਰੇ ਲਾਉਂਦੇ ਆ ਅੱਜ, ਤੇ ਦੇਖਦੇ ਆ ਕੀ ਬਣਦਾ ਫਿਰ। ਅੱਜ ਦੀ ਸ਼ੁਰੂਆਤ ਹੋ ਗਈ ਦਿਨ ਦੀ ਆਪਣੀ ਪੰਜ ਵਜੇ ਨੂੰ। ਅੱਜ ਅੱਜ ਨਹੀਂ ਲੇਟ ਹੋਏ ਆਪਾਂ, ਅੱਜ ਉੱਠ ਖੜੇ ਸੀ ਟਾਈਮ ਨਾਲ ਹੀ। ਤੇ ਰੈਂਪੀ ਹੋਣੀ ਉੱਧਰ ਫਸੇ ਹੋਏ ਆ, ਮੈਨੂੰ ਕਹਿੰਦਾ ਵੀਰੇ ਨੱਕੇ ਮੇਰੇ ਮੋਟਰਾਂ ਤੇ ਬਦਲਣ ਵਾਲੇ ਆ। ਮੈਂ ਕਿਹਾ ਕੋਈ ਨਹੀਂ, ਮੈਂ ਦੇਖ ਲੈਣਾ ਕਿੱਥੇ ਤੇਰਾ ਬਦਲਣ ਵਾਲਾ ਨੱਕਾ, ਆਪਾਂ ਕਰ ਦੇਣਾ। ਦੇਖੋ ਵੀਰੇ ਝੋਨਾ ਮਸ਼ੀਨ ਵਾਲਾ ਮੱਕੀ ਦੇ ਵੱਢ 'ਚ ਇਹ ਲੱਗਿਆ ਹੋਇਆ, ਐਨ ਖੜਾ ਲਾਈਨ ਵਾਈਜ਼ ਪੂਰਾ ਟੌਪ ਟਾਪ। ਦੇਖੋ ਸੋਹਣਾ ਸੁਨੱਖਾ ਝੋਨਾ, ਹੋਰ ਸੋਹਣਾ ਹੋ ਜਾਊਗਾ। ਸਪਰੇਹਾਂ ਕਰਨ ਵਾਲੀਆਂ ਰਹਿੰਦੀਆਂ ਨੇ ਹਜੇ ਵੱਟਾਂ ਬੁੱਟਾਂ ਤੇ, ਇੱਥੇ ਹੁਣ ਕਰਾਂਗੇ। ਸਵੇਰੇ ਉੱਠਣ ਸਾਰ ਤੋਂ ਹੀ ਇੰਨਾ ਬਿਜੀ ਹੋ ਜਾਂਦਾ ਨਾ ਕੰਮ, ਕੀ ਗੱਲ ਹੀ ਛੱਡ ਦੋ ਵੀ ਸੀਜ਼ਨ ਕਰਕੇ ਹਜੇ। ਉਹਦੇ ਲੋ ਪੰਜ ਵਜੇ ਮੈਂ ਫਾਰਮ ਤੇ ਸੀਗਾ ਉੱਥੇ ਮੋਟਰਾਂ ਤੇ ਦੋਲੋਂ, ਤੇ ਉੱਥੋਂ ਫਿਰ ਨੱਕੇ ਬਦਲੇ, ਨੱਕੇ ਬਦਲ ਕੇ ਫਿਰ ਫਾਰਮ ਤੇ ਗਿਆ, ਫਾਰਮ ਤੋਂ ਬਾਅਦ ਘਰੇ ਗਿਆ, ਘਰੋਂ ਪ੍ਰਸ਼ਾਦਾ ਚੱਕਿਆ ਤੇ ਹੁਣ ਗੁਰੂ ਘਰੇ ਜਾਣਾ। ਪ੍ਰਸ਼ਾਦਾ ਰੱਖ ਦੇ ਦੇ ਕੇ ਸਿਆੜ ਠਾੜ ਦੇ ਤੇ ਇੱਥੇ ਪ੍ਰਸ਼ਾਦਾ ਦੇ ਕੇ ਵਾਪਸ ਮੁੜਨਾ। ਵਾਪਸ ਕਹਿ ਕੇ ਆਇਆ ਭਾਈ ਰੋਟੀ ਬੰਨ੍ਹ ਕੇ ਰੱਖਿਓ, ਆ ਗਿਆ ਮੈਂ। ਰੋਟੀ ਦੇਣੀ ਆ, ਰੋਟੀ ਦੇ ਕੇ ਲੇਬਰ ਚੱਕ ਕੇ ਛੱਡਣੀ ਆ ਦੋ ਜਗ੍ਹਾ। ਫਿਰ ਉਸ ਤੋਂ ਬਾਅਦ ਜਿੱਥੇ ਟਰੈਕਟਰ ਚੱਲਦੇ ਆ ਉਹਨਾਂ ਨੂੰ ਰੋਟੀ ਦੇਣੀ ਆ। ਤੇ ਫਿਰ ਉਸ ਤੋਂ ਬਾਅਦ ਜਦੋਂ ਫ੍ਰੀ ਹੋਇਆ ਫਿਰ ਆਪਦੀ ਰੋਟੀ ਖਾਣ ਦਾ ਟਾਈਮ ਹੋਣਾ। ਇੱਦਾਂ ਕੰਮ busy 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 ਚੱਲੀ ਜਾਂਦਾ ਰਹਿੰਦਾ।
ਅੱਗੇ ਆਪਾਂ ਨਾ ਪ੍ਰਸ਼ਾਦਾ ਛਕਾ ਕੇ, ਪ੍ਰਸ਼ਾਦਾ ਛਕ ਕੇ ਫੇਰ ਮੁੜਦਾ ਹੁੰਦਾ ਮੈਂ, ਤੇ ਹੁਣ ਦੋ ਹਫ਼ਤਿਆਂ ਤੋਂ ਮੇਰੇ ਤੋਂ ਨਹੀਂ ਉਹ ਕਰਿਆ ਜਾਂਦਾ ਵੀ ਪ੍ਰਸ਼ਾਦਾ ਨਹੀਂ ਛਕਾ ਹੁੰਦਾ, ਸੇਵਾ ਨਹੀਂ ਕਰ ਹੁੰਦੀ ਹਨਾ, ਐਵੇਂ ਮੁੜਨਾ ਪੈਂਦਾ, ਕਿਉਂਕਿ ਉੱਧਰ ਮਗਰ ਰੋਟੀ ਤੋਂ ਬਿਨਾਂ ਜਵਾਕ ਰੋਣ ਲੱਗ ਜਾਂਦੇ ਆ, ਰੋਟੀ ਤੋਂ ਲੇਟ ਹੋ ਜਾਈਦਾ ਫਿਰ। ਤੇ ਆਹ ਹਫਤਾ ਵਾ, ਆਹ ਐਤਵਾਰ ਆ, ਅਗਲੇ ਐਤਵਾਰ ਤੱਕ ਸ਼ਾਇਦ ਠੀਕ ਹੋ ਜਾਈਏ। ਬਾਕੀ ਚਲੋ ਵਾਹਿਗੁਰੂ ਏਦਾਂ ਹੀ ਸੇਵਾ ਕਰਾਈ ਚੱਲੇ ਬਸ, ਹੋਰ ਆਪਾਂ ਨੂੰ ਕੀ ਚਾਹੀਦਾ। ਕੰਮਕਾਰ ਵੀ ਹੋਈ ਜਾਣ ਤੇ ਸੇਵਾ ਵੀ ਹੋਈ ਚੱਲੇ, ਵਿੱਚ ਹੀ ਸਾਰਾ ਕੁਛ ਹੋਈ। ਪ੍ਰਸ਼ਾਦਾ ਦੇ ਕੇ ਆਪਾਂ ਹੁਣ ਚੱਲੇ ਮੁੜ ਪਿੰਡ ਨੂੰ। ਰੋਟੀ ਬੰਨੀ ਪਈ ਆ, ਕਰਤਾ ਫੋਨ ਆਪਾਂ। ਬਾਗ ਦੌੜ ਜ਼ਿੰਦਗੀ ਦੇ ਵਿੱਚ ਚੱਲੀ ਜਾਂਦੀ ਆ, ਚੱਲੀ ਜਾਂਦੀ ਆ। ਹੁਣ ਪਹਿਲਾਂ ਰੋਟੀਆਂ ਹਜੇ ਦੇ ਕੇ ਹਟੇ ਆ, ਸਵਾ ਨੌ ਨੂੰ ਵਿਹਲਾ ਹੋਇਆ ਜਾਨੂੰ ਬੰਦੇ ਦਾ ਫੋਨ ਆ ਗਿਆ, ਕਹਿੰਦਾ ਵੀ ਮੇਰੀ ਇੱਥੇ ਇੱਕ ਮੋਟਰ ਖੜੀ ਆ ਆਪਣੇ ਗੁਆਂਢੀਆਂ ਦੀ, ਵੀ ਉਹ ਆਪਾਂ ਚਲਾਉਣੀ ਆ, ਵੀ ਆਪਣਾ ਕਿਆਰੇ ਭਰ ਜਾਣਗੇ ਛੇਤੀ, ਦੋ ਕਿੱਲੇ ਰਹਿੰਦੇ ਆ ਉੱਥੇ, ਤੇ ਵੀ ਮੈਨੂੰ ਪੈਪ ਲਿਆ ਕੇ ਦਿਓ। ਪੈਪ ਲੈ ਕੇ ਗਿਆ, ਉਹ ਪੈਪ ਉੱਥੇ ਮੇਚ ਨਹੀਂ ਆਇਆ ਕਿਉਂਕਿ ਉਹਨਾਂ ਦਾ ਬੈਂਡ ਮੋਟਾ ਸੀ ਮਰੋਂ। ਤੇ ਹੁਣ ਜਦੀ ਫਿਰ ਮੁੱਲਾਂਪੁਰ ਆਇਆ, ਹੁਣ ਮੁੱਲਾਂਪੁਰ ਆਇਆ ਪੈਪ ਲੈਣ ਲਈ। ਹਜੇ ਆਪ ਰੋਟੀ ਖਾਣੀ ਆ, ਜਿਹੜੇ ਕੰਮ ਵਾਲੇ ਉਹਨਾਂ ਨੂੰ ਖਿਲਾਤੀ ਆਪਾਂ, ਨੌ ਵਜੇ ਨੂੰ ਖਿਲਾ ਦਈਦੀ ਆਪਾਂ। ਮੈਂ ਨਹੀਂ ਲੇਟ ਹੋਣ ਦਿੰਦਾ ਰੋਟੀ ਨੂੰ, ਕਿਉਂਕਿ ਵੀਰ ਟਾਈਮ ਨਾਲ ਸਾਜਰੇ ਦੇ ਉੱਠੇ ਹੁੰਦੇ ਆ ਤੇ ਭੁੱਖ ਲੱਗ ਜਾਂਦੀ ਆ, ਤੇ ਕਈ ਵਾਰ ਕੋਈ ਕਾਰਨ ਕਰਕੇ ਹੋ ਜਵੇ ਲੇਟ ਹੋ ਜਵੇ, ਨਹੀਂ ਤਾਂ ਮੈਂ ਤਾਂ ਬਹੁਤ ਟਾਈਮ ਨਾਲ ਰੋਟੀ ਚੱਕ ਕੇ ਤੁਰ ਪੈਂਦਾ। ਦੁਪਹਿਰ ਦੀ ਰੋਟੀ ਵੀ ਆਪਾਂ ਪੌਣੇ ਬਾਰਾਂ ਵਜੇ ਨੂੰ ਚੱਕ ਕੇ ਤੁਰ ਲਈਦੀ ਆ, ਕਿਉਂਕਿ ਵੀ ਦੋ ਵਜੇ ਤੱਕ ਸਾਰੇ ਪਾਸੇ ਰੋਟੀ ਦਿੱਤੀ ਜਾਂਦੀ ਆ ਆਪਣੇ। ਆਪਾਂ ਪਹਿਲ ਦੇ ਆਧਾਰ ਤੇ ਰੱਖਿਆ ਹੋਇਆ ਰੋਟੀ ਨੂੰ, ਵੀ ਰੋਟੀ ਦਾ ਕੰਮ ਛੇਤੀ ਤੋਂ ਛੇਤੀ ਹੋਵੇ ਬਸ, ਹੋਰ ਕਿਸੇ ਕੰਮ ਦੀ ਟੈਨਸ਼ਨ ਨਹੀਂ ਰਹਿੰਦੀ, ਰੋਟੀ ਦੀ ਟੈਨਸ਼ਨ ਰਹਿੰਦੀ ਆ ਵੀ ਹਾਂ ਰੋਟੀ ਦੇਣੀ ਆ ਬੰਦਿਆਂ ਨੂੰ, ਟਾਈਮ ਸਿਰ ਪਹੁੰਚਣਾ, ਕਿਉਂਕਿ ਆਪਾਂ ਕੰਮ ਕਰਦੇ ਆ ਰੋਟੀ ਖਾਤਰ ਹੀ, ਤੇ ਜੇ ਰੋਟੀ ਟਾਈਮ ਤੇ ਨਾ ਪਹੁੰਚੇ ਤਾਂ ਫਿਰ ਗਲਤ ਹੋ ਜਾਂਦਾ। ਜੇ ਕੋਈ ਬੰਦੇ ਦੀ ਮੈਂ ਡਿਊਟੀ ਲਾਵਾਂ ਵੀ ਅੱਜ ਰੋਟੀ ਤੂੰ ਦੇਣੀ ਆ, ਜੇ ਲੇਟ ਕਰਦਾ ਆਪਾਂ ਫਿਰ ਉਹਦੀ ਕਲਾਸ ਲਾਉਣੀ ਪੈ ਜਾਂਦੀ ਵੀ ਭਾਈ ਕਿਉਂ ਲੇਟ ਕਰੀ ਰੋਟੀ ਤੋਂ। ਲਓ ਜੀ, ਹੁਣ ਹੋ ਗਿਆ ਲੰਚ ਦਾ ਟਾਈਮ। ਦੋ ਤਿੰਨ ਜਗ੍ਹਾ ਡਿਲੀਵਰੀ ਦੇ ਆਂਦੀ ਆਪਾਂ, ਤੇ ਲਾਸਟ ਤੇ ਡਿਲੀਵਰੀ ਆ ਗਈ ਹੁਣ, ਲਾਸਟ ਡਿਲੀਵਰੀ ਆ ਹੁਣ। ਮੇਰਾ ਤਾਂ ਰੋਟੀ ਖਾਣ ਨੂੰ ਨਾਲ ਹੀ ਜੀ ਕਰਿਆ ਹੁੰਦਾ। ਮੂੰਗੀ ਅੱਜ ਛੋਲਿਆਂ ਦੀ ਦਾਲ ਆ, ਵਿੱਚ ਪਾਇਆ ਹੋਇਆ ਕੱਦੂ, ਹਾ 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 ਕਿਆ ਸਵਾਦ ਆ। ਜੰਬੀ ਬਾਈ ਹੁਣੀ, ਪਿੱਤਰ ਹੁਣੀ ਸਾਰੇ ਇੱਥੇ ਆ, ਇਹਨਾਂ ਦੀ ਰੋਟੀ ਲੈ ਕੇ ਆਇਆ। ਤੇ ਕੱਦੂ ਕਰਦੇ ਆ, ਜਨਰੇਟਰ ਚੱਲਦਾ।
ਹਾਂ, ਜੰਬੀ ਬਾਈ ਦਾ ਟਰੈਕਟਰ ਉਹ ਛੱਤੀ ਤੀਹ ਆ ਗਿਆ, ਉਹ ਵੀ ਆ ਕੇ ਰੋਟੀ ਖਾਣ ਰਿੰਪੀ ਹੁਣੀ ਵੀ।
ਇਹਨੂੰ ਸ਼ਾਮ
ਲਓ ਜੀ,
ਹੋਰ ਮੈਂ
ਨੂੰ ਉਹ ਤਾਂ ਮੋੜ ਤੋਂ ਮੋੜਨਾ ਪੈਂਦਾ।
ਖਾਓ ਵੀਰੇ ਕੱਦੂਆਂ ਵਾਲਾ ਛੋਲੇ। ਲਿਆ ਜੰਬੀ ਬਾਈ, ਪਾਈਏ ਦਾਲ।
ਹਾਂ ਹਾਂ
ਕੱਦੂ ਆ, ਛੋਲੇ ਆ ਸੱਚ ਦਲੇ ਹੋਏ।
ਆ ਲੈ
ਅਰੇ ਕੋਈ ਬੋਤਲ ਦੇ ਕਿਆ
ਕਿਤਰਾ ਫੜਾਈ ਮਾੜੀ ਜੀ ਕੌਲੀ ਜੀ। ਦੋ ਕੁ ਰੋਟੀਆਂ ਖਾਣੀਆਂ।
ਯਾਰ ਤੂੰ ਚਾਰ ਖਾ ਚਾਹੇ,
ਯਾਰ ਟਰੈਕਟਰ ਤੇ ਮੱਛਰ ਇੰਨਾ ਕਿਉਂ ਆ ਗਿਆ?
ਠੇਕਾ ਕੋਲੇ ਆ।
ਉਹ ਹੁਣ ਵੀ ਬੈਠਾ ਹੋਊ, ਹੁਣ ਵੀ ਬੈਠਾ।
ਹੁਣ ਦੰਦੀਆਂ ਵੜਦਾ ਹੈ।
ਉਹ ਏਸੀ ਵਾਲਾ ਲਿਆ,
ਇੰਨੀ ਨਹੀਂ ਪਾਉਣੀ।
ਉਹ ਬਾਹਲੀ ਸਵਾਦ ਆ ਦਾਲ।
ਨਹੀਂ ਨਹੀਂ, ਗਰਮੀ ਆ।
ਉਹ ਮੈਂ ਕਿਹਾ ਤੂੰ ਖਾ ਲੈ। ਉਹ ਤਾਂ ਹੀ ਤਾਂ ਤਾਂ ਹੀ ਤਾਂ ਠੰਡੇ ਲਿਆਂਦੀ ਆ।
ਪਿੱਤਰਾ ਘੱਟ ਕਰ ਦੇ, ਪਿੱਤਰਾ ਪਿੱਤਰਾ ਅੱਧੀ ਕੱਢ ਦੇ, ਅੱਧੀ ਪਿੱਤਰਾ।
ਐ ਕਰ ਤਾਂ ਹੀ ਤਾਂ ਕੱਦੂਆਂ ਵਾਲੀ ਲਿਆਂਦੀ ਆ।
ਆਹ, ਮੈਂ ਠੰਡੇ ਰਹਿਣਾ ਹੈ।
ਹਾਂ ਵੀ ਕੱਦੂ ਠੰਡਾ ਹੁੰਦਾ, ਪੈਰਾਂ ਨੂੰ ਪੈਰਾਂ ਨੂੰ ਮਲਦੇ ਆ ਲੋਕ ਤਾਂ।
ਸ਼ੋਲੇ
ਲਓ ਜੀ, ਚੱਲਦੀ ਆ ਲਵਾਈ ਝੋਨੇ ਦੀ। ਉਧਰ ਪਿੱਤਰ ਲਾਇਆ, ਉਧਰਲੀ ਮੋਟਰ ਤੇ ਦੋ ਤਿੰਨ ਕਿੱਲੇ, ਤੇ ਹੁਣ ਇੱਧਰ ਸ਼ੁਰੂ ਕੀਤਾ। ਕਿਉਂ ਗਰਮੀ ਲੱਗਦੀ ਆ? ਓ ਗਰਮੀ ਲੱਗਦੀ ਆ? ਗਰਮੀ ਨਹੀਂ, ਟਰੈਕਟਰ ਤਾਂ ਨਹੀਂ ਗਰਮ ਹੁੰਦੇ। ਇਹ ਪਨੀਰੀ ਵੀਰੇ ਹੱਥ ਦੀ ਆ ਪਨੀਰੀ, ਹੱਥ ਵਾਲੀ ਪਨੀਰੀ ਦੇ ਵਿੱਚ ਨਾ ਕਈ ਵਾਰ ਕਿਤੇ ਮੈਟ ਮੋਟਾ ਵੀ ਹੋ ਜਾਂਦਾ ਵਾ ਬੰਦਿਆਂ ਤੋਂ। ਜਿੱਥੇ ਮੈਟ ਮੋਟਾ ਹੋ ਗਿਆ ਉੱਥੇ ਫਿਰ ਫਰਕ ਪੈ ਪੈ ਜਾਂਦਾ। ਤੇ ਪਰ ਲਵਾਈ ਬਹੁਤ ਸੋਹਣੀ ਕਰ ਕਰਦੀ ਆ ਮਸ਼ੀਨ,
ਦੋਨੇ ਪਾਸੇ ਰੱਖ ਦੇ।
ਦੇਖ ਲਓ ਵੀਰੇ। ਇਰਸ਼ਾਦ, ਮਾੜਾ ਜਿਹਾ ਪਾਣੀ ਦਾ ਬੰਦ ਕਰ ਦਿਓ, ਪਾਣੀ ਨਿਕਲੀ ਜਾਂਦਾ। ਕੁਛ ਲਿਆ ਇਹਦਾ ਨੱਕਾ ਉਧਰ ਲਾ ਕੇ ਬਾਈ, ਸੁੱਕੇ ਕਿਆਰ ਚ ਉਹਦੇ ਹੁਣ ਪਾਣੀ ਨਿਕਲੀ ਜਾਂਦਾ, ਉਹ ਕਿਆਰਾ ਖਾਲੀ ਹੋ ਜਾਣਾ। ਮੈਨੂੰ ਤਾਂ ਲੱਗਦਾ ਰਾਤ ਵੀ ਐਵੇਂ ਹੀ ਖਾਲੀ ਹੋਇਆ ਹੁਣ। ਨਹੀਂ ਆ ਐਵੇਂ ਪਾਣੀ ਨਿਕਲਦਾ ਸੀ ਆ।
ਪਤਾ ਲੱਗ ਗਿਆ ਨਾ ਵੀ ਟਰੇ ਵਾਲਾ ਪੂਰਾ ਵਧੀਆ ਵਾ, ਅਗਲੀ ਵਾਰ ਨੂੰ ਸਾਰੀ ਟਰੇ ਲੈ ਦੇਣੀ ਹੈ।
ਮੁੱਲਾਪੁਰ ਸਭ ਟ੍ਰੇਨ ਲੱਗ ਨਾ, ਮੁੱਲਾਪੁਰ ਸਭ ਟ੍ਰੇਨ ਲੱਗ।
ਹਾਂ ਹਾਂ, ਸਹੀ ਗੱਲ ਆ। ਹੈਲੋ, ਚੱਲ ਫੇਰ ਰਹਿਣ ਦੇ, ਸਵੇਰੇ ਕੋਲੇ ਹੋ ਕੇ ਐਂ ਕਰਨਾ, ਉਹ ਚ ਮਾੜਾ ਜਿਹਾ ਨੱਕਾ ਛੱਡ ਦੇ, ਉਹ ਚ ਮਾੜੀ ਜੀ ਪਲੇਟ ਖੋਲ ਦੇ, ਬਾਕੀ ਪਾਣੀ ਉਰੀ ਛੱਡ ਦੇ, ਠੀਕ ਹੈ ਨਾ? ਹਾਂ, ਐਦਾਂ ਕਰਦੇ, ਉਹ ਚ ਦੇਖ ਕੇ ਬਾਕੀ ਪਾਣੀ ਉਰੀ ਪਈ ਜਾਣ ਦੇ, ਉਹ ਚ ਮਾੜਾ ਜਿਹਾ ਪਾਣੀ ਛੱਡ ਦੇ ਜਿੰਨੇ ਕੁ ਨਾਲ ਵੀ ਉਹ ਭਰ ਜਾਵੇ। ਤੇ ਆ ਵੱਟਾਂ ਬੁੱਟਾਂ ਬੰਦ ਕਰਾ ਦੀ ਪੱਕੀਆਂ ਜਿਹੜੀਆਂ ਦੇਖ ਕੇ। ਤੇ ਆਹ ਜਿਹੜੀ ਇਹ ਮੋਟਰ ਦਾ ਹੋ ਗਿਆ ਨੱਕਾ ਸਹੀ? ਨਹੀਂ, ਔਰਲੀ ਦਾ ਛੇਕ ਆ ਜਿੱਥੇ ਝੋਨਾ ਲਾਉਨੇ ਆ। ਹਾਂ ਹਾਂ, ਵਿਚਾਲੇ ਛੱਡਤਾ ਇਹਦਾ? ਨਹੀਂ, ਆ ਤਾਂ ਮੈਂ ਬੰਦ ਕਰਾਤਾ ਥੱਲਿਓਂ, ਫਿਰ ਪੱਕੇ ਖਾਲ ਚੋਂ ਨੱਕਾ ਲਵਾ ਦੀ ਦੇਖ ਕੇ। ਹਾਂ, ਸੁੱਕੇ ਕਿਆਰ ਚ ਵੱਟ ਬੁੱਟ ਦੇਖ ਲਈ ਉਹਦੀ, ਕਿਤੋਂ ਮਾੜੀ ਨਾ ਹੋਵੇ, ਠੀਕ ਆ। ਤੇ ਅੱਛਾ, ਤੇ ਆਹ ਜਿਹੜੀ ਵਿਚਾਲੜੀ ਮੋਟਰ ਆ, ਇਹਦਾ ਪਾਣੀ ਰੋਡ ਵਾਲੇ ਪਾਸੇ ਛੱਡ ਦੀ, ਚੱਜ ਨਾਲ ਨੱਕਾ ਲਾ ਦਿਓ, ਕਿਤੇ ਨੱਕਾ ਖਰਾਬ ਨਾ ਹੋਵੇ, ਟੁੱਟੇ ਨਾ। ਹਾਂ,
ਅੰਗਰੇਜ਼ੀ
ਨਹੀਂ, ਇੱਕ ਪੇਟੀ ਤਾਂ ਬਾਹਲੀ ਹੋ ਜੂ, ਇੱਕ ਪੇਟੀ ਕਿਹੜੇ ਬਾਬੇ ਨੇ ਚੜਾਉਣੀ ਆ?
ਬਾਬੇ ਨੇ ਤਾਂ ਨਹੀਂ ਕਹਿਣੀ ਫਿਰ।
ਆ ਫੇਰ ਨਹੀਂ, ਸੁੱਖ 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 ਲਾ, ਇੱਕ ਪੇਟੀ ਨਹੀਂ, ਹਾਂ ਬੋਤਲ ਖੰਡ ਚੜਾ ਦਾਂਗੇ, ਕੋਈ ਗੱਲ ਨਹੀਂ। ਠੀਕ ਹੈ, ਆਹੋ, ਕਿਉਂ ਠੇਕੇਦਾਰ, ਬੋਤਲ ਖੰਡ ਤਾਂ ਠੀਕ ਆ, ਚੱਲ ਅੰਗਰੇਜ਼ੀ ਦੀ ਚੜਾ ਦਾਂਗੇ, ਬੋਤਲ ਖੰਡ ਤਾਂ ਚੜ ਜਾਂਦੀ ਹੁੰਦੀ ਆ। ਲਓ ਜੀ, ਚੱਲਦੀ ਆ ਝੋਨੇ ਦੀ ਬਿਜਾਈ ਛੱਬੀ ਦੀ, ਆਪਣੇ ਤਾਂ ਸਾਰਾ ਹੀ ਛੱਬੀ ਹੋਈ ਐ ਇਸ ਵਾਰ। ਬਾਸਮਤੀ ਦੀ ਜਿਹੜੀ ਪਨੀਰੀ ਆਪਾਂ ਬੀਜੀ ਸੀ ਉਹ ਸਾਰੀ ਹੋ ਗਈ ਖਰਾਬ, ਕਿਉਂਕਿ ਉਹਦੇ ਵਿੱਚੋਂ ਨਿਕਲ ਗਿਆ, ਕੰਮ ਹੋ ਗਿਆ ਸੀ ਖਰਾਬ।
ਕੁੜੀ ਨਾਲ ਹੈ।
ਉਹ ਬਾਬਾ ਇਹ ਚ ਹੁੰਦਾ ਹੀ ਆ ਇੰਨਾ ਕੁ ਠੇਕੇਦਾਰ, ਇਹ ਚ ਹੁੰਦਾ ਹੀ ਆ ਇੰਨਾ ਕੁ। ਹੁਣ ਕਿਤੇ ਘੱਟ ਪੈ ਜਾਂਦਾ, ਕਿਤੇ ਜ਼ਿਆਦਾ ਪੈ ਜਾਂਦਾ, ਕਿਉਂਕਿ ਇਹ 'ਚ ਇਹ 'ਚ ਕਿਹੜਾ ਮਿਹਨਤੀ ਨਾਲ ਪੈਣਾ, ਇਹ 'ਚ ਮਿਹਨਤੀ ਨਾਲ ਨਹੀਂ ਨਾ ਪੈਣਾ ਰੇਤਾ, ਇਹ 'ਚ ਤਾਂ ਊਂ ਪਈ ਜਾਣਾ ਰੇਤਾ।
ਉਹਨੇ
ਕੋਈ ਕੋਈ ਪੰਦਰਾਂ ਪੰਦਰਾਂ ਕਿਲੋ ਕੀ ਹੈ।
ਕਿ ਉਹੀ ਆ, ਕਿਸੇ 'ਚ ਰੇਤਾ ਜ਼ਿਆਦੇ ਹੋ ਜਾਂਦਾ। ਹੁਣ ਹੁਣ ਬੰਦੇ ਐ ਤਾਂ ਫੋੜਾ ਫੇਰਦੇ ਆ, ਉਹਦੇ ਉੱਤੇ ਫੋੜਾ ਫਿਰਦਾ, ਫੇਰ ਹੀ ਉਦੋਂ ਬਾਅਦ ਬੀ ਪੈਂਦਾ। ਹੁਣ ਉਹ ਕਿਤੇ ਹੀ ਨੀਵਾਂ ਹੋ ਜਾਂਦਾ ਜਾਂ ਉਹ ਉੱਚਾ ਹੋ ਜਾਂਦਾ, ਉਦੋਂ ਫਿਰ ਵੱਧ ਘੱਟ ਹੋ ਜਾਂਦਾ।
ਆਪਣੇ ਕੋਲੇ ਦਸ ਹਜ਼ਾਰ ਟਰੇ ਸੀਗੀ, ਅਗਲੀ ਵਾਰ ਨੂੰ ਹੁਣ ਆਪਾਂ ਵਧਾ ਕੇ ਲੈ ਲੈਣ, ਸਾਰੇ ਖੱਤੇ ਦੀ ਟਰੇ ਹੀ ਲੈ ਲੈਣੀ ਆ। ਨਾਲੇ ਟਰੇ ਵੀ ਲਵਾਂਗੇ, ਨਾਲੇ ਲੋਕਾਂ ਨੂੰ ਵੇਚਣ ਲਈ ਵੀ ਬਾਈ ਆਪਾਂ ਲੈ ਲੈਣੀ। ਪਨੀਰੀ ਬੀਜਣ ਨੂੰ ਲੱਗਦਾ ਤਾਂ ਕਿੰਨਾ ਕੁ ਟਾਈਮ ਆ ਤੈਨੂੰ ਪਤਾ ਤਾਂ ਹੈਗਾ।
ਮੈਂ ਅੱਜ ਤਾਂ ਲਾ
ਹਾਂ, ਮਿੰਟ ਲੱਗਦਾ ਸਾ ਦਿਹਾੜੀ 'ਚ, ਚਾਹੇ ਸੌ ਕਿੱਲੇ ਦੀ ਬੀਜ ਕੇ ਰੱਖ ਦੇ, ਆ ਇੱਕ ਘੰਟੇ 'ਚ ਅੱਠ ਸੌ ਕੱਢ ਦਿੰਦੀ ਆ। ਦੇਖ ਲਾ ਜੇ ਜੇ ਸਾਰੀ ਦਿਹਾੜੀ ਚਲਾ ਦੇਵੇ। ਮਿੱਟੀ ਚਾਹੀਦੀ ਆ, ਅਗਲੀ ਵਾਰ ਨੂੰ ਆਪਾਂ ਮਿੱਟੀ ਉਹ ਬਣਾ ਲੈਣਾ, ਟਰੈਕਟਰ ਮੂਹਰੇ ਲਵਾ ਲੈਣਾ ਉਹ ਲੋਡਰ ਜਿਹਾ, ਤੇ ਉਹ ਜਾਲੀ ਟਰਾਲੀ ਤੇ ਉਹ ਰੱਖ ਲਾਂਗੇ ਜਾਲੀ ਬਸ।
ਉਹ
ਦੋ ਟਰਾਲੀਆਂ ਵੱਡੀਆਂ ਛਾਣ ਕੇ ਉਦੋਂ ਬਾਅਦ ਪਨੀਰੀ ਤੇ ਝੁੱਟੀ ਲਾ ਲਓ। ਚੱਲ ਮੇਰੇ ਹੁਣ ਤਾਂ ਇਹਦਾ ਲੱਗ ਗਿਆ ਪਤਾ ਵੀ ਰਿਓ ਤਾਂ ਜਮ ਰਿਓ ਪੂਰਾ ਘੱਟ ਪਾਵੋ, ਜਦੋਂ ਲਾਉਣਾ ਉਦੋਂ ਪਾਈ ਚੱਲ।
ਉਹ ਸਾਲੇ ਕਹਿੰਦੇ ਹੁੰਦੇ ਸੀ ਪਨੀਰੀ ਵੱਡੀ ਆ, ਐਡੀ ਐਡੀ ਚਲਾਓ, ਹੁਣ ਇਹ ਵੀ ਤਾਂ ਮਸ਼ੀਨ ਹੀ ਆ, ਨਾਲੇ ਪੂਰੀ ਵਿੱਚ ਦੂਜੀ
ਆਹੋ ਦੇਖ ਲਾ ਤੂੰ, ਦੇਖ ਲਾ ਪੂਰੀ ਟੌਪ ਦੀ ਲਾਉਂਦੀ ਆ ਮੈਂ ਦੇਖ ਖੜੀ ਆ, ਸਾਰਾ ਝੋਨਾ ਖੜਾ ਇੱਕ ਵਾਢਿਆ।
ਉਹ ਭਾਲਾ ਐਡੀ ਐਡੀ
ਉਹਦਾ ਉਹ ਤਾਂ ਉਹੀ ਦੁੱਗੇ ਉਹ ਕਰੀ ਜਾਂਦੇ ਹੁੰਦੇ ਸੀ।
ਉਹ ਸਾਲੇ ਕੀ ਹੁੰਦਾ ਮੁੰਡਾ
ਮਾੜੀ ਜੀ ਵੱਡੀ ਹੋਣੀ, ਉਹਨਾਂ ਕਹਣਾ ਲੈ ਜੀ ਪਨੀਰੀ ਤੁਸੀਂ ਵੱਡੀ ਲਾਤੀ। ਉਹ ਇਹਦੇ ਨਾਲ ਹੁਣ ਕਿੱਡੀ ਕਿੱਡੀ ਪਨੀਰੀ ਲਾਈ ਜਾਂਦੇ ਆ।
ਸਾਲੇ ਉਹ ਗੁਜਰਾਤੀ ਦੇ ਨਾ
ਹਾਂ ਨਾ ਸਮਝ। ਇਹ ਮੈਟ ਵਾਲੀ ਪਨੀਰੀ ਕਰਕੇ ਇਹਦੇ ਨਾਲ ਬਿਜਾਈ ਥੋੜ੍ਹੀ ਜਿਹੀ ਹੌਲੀ ਹੁੰਦੀ ਆ, ਕਿਉਂਕਿ ਕਈ ਵਾਰ ਕਿਤੇ ਰੋੜੀ ਰੂੜੀ ਆ ਜਾਂਦੀ ਆ ਜਾਂ ਕੁਛ ਮਿੱਟੀ ਵੀ ਜ਼ਿਆਦਾ ਆ ਜਾਂਦੀ ਆ, ਤਾਂ ਕਰਕੇ ਫਸ ਜਾਂਦੀ ਆ। ਅਤੇ ਜਿਹੜੀ ਆਪਣੀ ਟਰੇ ਵਾਲੀ ਪਨੀਰੀ ਆ, ਉਹਦੇ ਵਿੱਚ ਜਮਾਂ ਹੀ ਨਹੀਂ ਰੁਕਾਵਟ ਸੀ ਜਮਾਂ ਵੀ, ਵੀ ਇੰਨਾ ਫਾਇਦਾ ਵਾ ਟਰੇ ਵਾਲੀ ਪਨੀਰੀ ਦਾ। ਟਰੇ ਵਾਲੀ ਪਨੀਰੀ ਤਾਂ ਬਾਹਲੀ ਨਜ਼ਾਰੇਦਾਰ। ਓਏ ਉਦੋਂ ਤਾਂ ਧੁੱਪ ਹੀ ਇੰਨੀ ਸੀ, ਪਨੀਰੀ ਚੱਜ ਦੀ ਨਹੀਂ ਹਰੀ ਹੋਈ। ਆਪਣੀ ਤਾਂ ਫੇਰ ਵੀ ਬਹੁਤ ਸੋਹਣੀਆਂ ਹਰੀਆਂ ਹੋ ਗਈਆਂ।
ਬਹੁਤ ਪਨੀਰੀ
ਗਰਮੀ ਕਿੰਨੀ ਸੀ ਉਦੋਂ ਤਾਂ, ਲੋਕਾਂ ਦੇ ਛਿੱਟੇ ਦਿੱਤੇ ਹੋਏ ਨਹੀਂ ਹਰੇ ਹੋਏ ਸੀ। ਆਪਣੇ ਤਾਂ ਫੇਰ ਵੀ ਸਾਰੀ ਹਰੀ ਹੋ ਗਈ ਪਨੀਰੀ। ਇੱਕ ਕੱਲੀ ਆਪਣੀ ਉਹ ਬਾਸਮਤੀ ਹਰੀ ਘੱਟ ਹੋਈ ਸੀ, ਉਹ ਦੁਬਾਰਾ ਵਾਹ ਕੇ ਬੀਜੀ, ਉਹ ਸਾਰੇ ਨੇ ਝੰਡਾ ਰੋਗ ਕੱਢ ਲਿਆ।
ਰਾਜੂ ਜੋਤੀ ਹੁਣ ਤਰਤਪਾਲ ਤੋਂ ਪੈਸੇ ਲੈਣਗੇ ਸਾਲੇ ਪਨੀਰੀ ਦੇ।
ਹਾਂ ਆ ਦੇਖੋ ਕਿੰਨੀ ਦਬ ਕੇ ਚੱਲਦੀ ਆ, ਮੂਹਰਲਾ ਟਾਇਰ ਅੱਧਿਓਂ ਵੱਧ ਖੁੱਭਿਆ ਪਿਆ। ਪਰ ਇਹਦੇ ਨਾ ਮਗਰ ਜਿਹੜਾ ਉਹ ਆ, ਉਹ ਸੈਂਸਰ ਸਿਸਟਮ ਆ, ਤੇ ਵੀ ਉਹਦੇ ਵਿੱਚ ਨਾ ਉਹਨੂੰ ਉਦੋਂ ਵੱਧ ਡੂੰਘਾ ਨਹੀਂ ਜਾਣ ਦੇਣਾ ਜਿੰਨੇ ਤੇ ਆਪਣਾ ਸੈੱਟ। ਮਸ਼ੀਨ ਚਾਹੇ ਮੂਹਰੋਂ ਜਿੰਨੀ ਮਰਜ਼ੀ ਡੂੰਘੀ ਹੋ ਜਾਵੇ, ਪਰ ਉਹ ਜਿਹੜਾ ਮਗਰਲਾ ਪੱਲੜਾ ਜਿਹਾ ਵਾ ਉਹ ਨਹੀਂ ਡੂੰਘਾ ਜਾਂਦਾ। ਜਿਹੜਾ ਬੀ ਲਾਉਂਦੀ ਆ ਉਹਨੇ ਨਹੀਂ ਬਿਲਕੁਲ ਵੀ ਡੂੰਘਾ ਜਾਣਾ, ਉਹਨੇ ਉਨੇ ਤੇ ਉਨੇ ਤੇ ਹੀ ਰਹਿਣਾ ਜਿੱਥੇ ਉਹ ਹੈਗਾ ਵਾ। ਨਾ ਲੀਹ ਪਾਉਣੀ ਆ, ਨਾਲੇ ਆ ਦੇਖ ਲਓ ਪੂਰਾ ਡਾਕਰ ਪਾਣੇ।
ਲਓ ਜੀ।
ਬਹੁਤ ਮਸ਼ੀਨ ਵਿਕੀ ਆ ਇਹਨਾਂ ਦੀ।
ਹੈਲੋ, ਨਹੀਂ, ਨਾਲ ਬੋਤਲ ਵੀ ਦਵਾਂਗੇ, ਨਾਲ ਪੀਜ਼ਾ ਵੀ ਖਿਲਾਵਾਂਗੇ। ਓ ਬਾਈ, ਬੋਤਲ ਨਾਲ ਪੀਜ਼ਾ। ਉਹ ਤੈਨੂੰ ਤੈਨੂੰ ਦੂਜਾ ਖਿਲਾ ਦਾਂਗੇ ਮੁਰਗੇ ਵਾਲਾ। ਆਪਾਂ ਹੁਣ ਚੱਲੀਏ ਜਗਰਾਉਂ ਨੂੰ, ਉੱਥੋਂ ਮੋਟਰ ਲੱਦ ਕੇ ਲਿਆਉਣੀ ਆ ਕਲਕੱਤਾ ਮਸ਼ੀਨਰੀ ਵਾਲਿਆਂ ਦੇ। ਆਪਾਂ ਪਿੰਡੋਂ ਭੱਜਿਆ ਭੱਜਿਆ ਆਇਆ, ਕੰਮ ਛੱਡ ਛੁੱਡ ਕੇ ਮੈਂ ਤੇ ਇੱਥੇ ਆਇਆ ਤਾਂ ਇੱਥੇ ਦੁਕਾਨ ਬੰਦ ਆ ਕਲਕੱਤਾ ਮਸ਼ੀਨਰੀ ਸਟੋਰ ਵਾਲਿਆਂ ਦੀ ਜਗਰਾਉਂ ਤੋਂ। ਆਪਾਂ ਮੋਟਰਾਂ ਇਹਨਾਂ ਤੋਂ ਲੈਂਦੇ ਹੁੰਦੇ ਆ, ਨਵੀਆਂ ਵੀ ਲੈ ਲਈਦੀਆਂ ਇਹਨਾਂ ਤੋਂ, ਪੁਰਾਣੀਆਂ ਵੀ ਲੈ ਲਈਦੀਆਂ। ਵਧੀਆ ਰੇਟ ਦਿੰਦੇ ਆ ਆਪਾਂ ਨੂੰ, ਠੀਕ ਰੇਟ ਲਾਉਂਦੇ ਆ ਸਾਰਾ ਕੁਝ। ਚਲੋ ਜੀ, ਹੁਣ ਵਾਪਸੀ, ਕੱਲ ਫੇਰ ਆਉਣਾ ਪਊਗਾ ਹੁਣ। ਕੱਲ ਦੇਖेंगे, ਕੱਲ ਮਿਲेंगे ਫਿਰ। ਕੱਲ ਨੂੰ ਪਤਾ ਨਹੀਂ ਬਾਪੂ ਆਵੇ।